ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਹਾਂ ਕਿ ਜੋ ਪੰਜਾਬ ਦੇ ਵਿੱਚ ਭਾਣੇ ਵਾਪਰ ਰਹੇ ਆ। ਕਈ ਸੱਚੀਆਂ ਕਹਾਣੀਆਂ ਵੀ ਆ, ਗੱਲ ਤਾਂ ਐਵੇਂ ਨਹੀਂ ਬਣਦੀ ਹੁੰਦੀ, ਗੱਲ ਤਾਂ ਕੋਈ ਸੱਚੀ ਹੁੰਦੀ ਹੈ। ਹੁਣ ਆਪਾਂ ਭਈਏ ਰੱਖਦੇ ਹਾਂ ਪੰਜਾਬ ਦੇ ਵਿੱਚ, ਉਹਦਾ ਕੋਈ ਐਡਰੈਸ ਨਹੀਂ ਹੁੰਦਾ, ਉਹਦੇ ਕੋਈ ਉਹਦਾ ਪ੍ਰੂਫ ਨਹੀਂ ਵੀ ਕਿੱਥੋਂ ਦਾ ਰਹਿਣ ਵਾਲਾ, ਕਿਵੇਂ ਹੈਗਾ, ਕੀ ਇਹਦੀ ਬੈਕਗਰਾਉਂਡ ਆ, ਕੋਈ ਨਹੀਂ ਆਪਾਂ ਨੂੰ ਪਤਾ ਹੁੰਦਾ। ਇਹ ਬੜੇ ਭੋਲੇ ਭਾਲੇ ਬਣ ਕੇ ਆਪਣੇ ਘਰਾਂ ਦੇ ਵਿੱਚ ਵੜ ਜਾਂਦੇ ਆ, ਸੀਰੀ ਵੀ ਰਲਦੇ ਆ, ਦਿਹਾੜੀ ਵੀ ਕਰਦੇ ਆ। ਪਰ ਆਪਾਂ ਜਿਹੜੇ ਜ਼ਿਮੀਂਦਾਰ ਆ, ਆਪਾਂ ਨਹੀਂ ਸੋਚਦੇ ਵੀ ਇਹਨਾਂ ਨੂੰ, ਇਹਨਾਂ ਦੀਆਂ ਕੀ ਕੀ ਚੀਜ਼ਾਂ, ਕੀ ਕੀ ਪ੍ਰੂਫ ਆਪਾਂ ਲਈਏ ਇਹਨਾਂ ਦੇ। ਜੇ ਕਿਤੇ ਇਹਨਾਂ ਦੇ ਆਧਾਰ ਕਾਰਡ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਦਾ ਆਧਾਰ ਕਾਰਡ ਇਹਨਾਂ ਦਾ ਬਣਿਆ ਹੋਵੇ ਨਾ ਕਿਤੇ, ਜਿਵੇਂ ਯੂਪੀ ਬਿਹਾਰ ਦਾ, ਅਤੇ ਉਸ ਤਰ੍ਹਾਂ ਇਹ ਰੱਖੇ ਜਾਣ, ਅਤੇ ਜਾਂ ਫਿਰ ਇਹ ਪੁਲਿਸ ਦੇ ਰਾਹੀਂ ਰੱਖੇ ਜਾਣ ਵੀ ਭਾਈ ਆਹ ਇਹਨਾਂ ਨੂੰ ਦੇਖੋ, ਅਸੀਂ ਇਹ ਬੰਦਾ ਰੱਖਣ ਲੱਗੇ ਹਾਂ, ਕਿਉਂਕਿ ਆਪਦੇ ਨੁਕਸਾਨ ਕਰਾਉਣ ਨਾਲੋਂ ਤਾਂ ਇਹ ਚੀਜ਼ਾਂ ਚੰਗੀਆਂ। ਇਹ ਮੇਰਾ Sidhu channel 22 ਹੈ, ਇਹਨੂੰ ਬਾਈ ਬਣ ਕੇ ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰਿਓ, ਅੱਗੇ ਸ਼ੇਅਰ ਵੀ ਕਰ ਦਿਓ, ਕਿਉਂਕਿ ਆਪਾਂ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਨਹੀਂ ਸੋਚਦੇ, ਇਹਨਾਂ ਨੂੰ ਰੱਖ ਲੈਂਦੇ ਹਾਂ, ਫਿਰ ਰੱਖਦੇ ਵੀ ਆਪਾਂ ਘਰੇ ਆਏ ਹਾਂ, ਫਿਰ ਇਹਨਾਂ ਨੂੰ ਬਹੁਤ ਦੂਰ ਤਾਈਂ ਆਪਾਂ ਲੈ ਜਾਂਦੇ ਹਾਂ, ਘਰ ਦੇ ਵਿੱਚ ਵੀ ਲੈਣਾ ਦੇਣਾ ਵੀ ਕਰਾਉਣ ਲਿਆ, ਫੜਾਇਆ ਉਹਨੂੰ ਪੈਸੇ, ਇੰਨੇ ਐਂ ਕਰਿਆ, ਆਹ ਉੱਥੇ ਰੱਖ ਦੇ, ਆਹ ਧਰ ਲਾ, ਆਹ ਚੁੱਲ੍ਹੇ ਕੋਲੇ ਚਾਹ ਬਣਾ ਲਿਆ, ਲੈ ਫੜ ਤੂੰ ਬਣਾ ਲਿਆ ਯਾਰ ਰਾਮੂ ਤੂੰ ਜਾ, ਯਾਰ ਫਲਾਨਿਆ ਤੂੰ ਜਾ। ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ ਸਾਧ ਸੰਗਤ, ਇਹਨਾਂ ਦੇ ਢਿੱਡ 'ਚ ਪਤਾ ਨਹੀਂ ਕੀ ਚੱਲਦਾ ਹੁੰਦਾ ਉਦੋਂ। ਹੁਣ ਆਪਾਂ ਨੂੰ ਤਾਂ ਪਤਾ ਨਹੀਂ ਲੱਗਦਾ ਕਿਹੜਾ ਗੇਜ ਲੱਗੀ ਆ ਬੰਦੇ 'ਤੇ, ਵੀ ਬੰਦਾ ਦੱਸੀ ਜਾਂਦਾ ਵੀ ਬੰਦਾ ਇੱਥੇ ਆਹ ਕੁਛ ਕਰੂ, ਆਹ ਕਰੂ। ਹੁਣ ਆਪਣਾ ਵਿਸ਼ਵਾਸ ਭਰੋਸਾ ਇਹਨਾਂ 'ਤੇ ਇੰਨਾ ਵੱਧ ਜਾਂਦਾ, ਆਪਾਂ ਸੁਣ ਲੈਂਦੇ ਵੀ ਗਰੀਬ ਬੰਦੇ ਆ, ਚਲੋ ਯਾਰ ਨਾ ਤਾਂ ਇਹਨਾਂ ਦੀ ਹਿਫਾਜ਼ਤ ਹੋਈ ਜਾਂਦੀ ਨਾ ਕੰਮ ਕਰੀ ਜਾਂਦੇ ਨੇ, ਰੋਟੀ ਪਾਣੀ ਖਾਈ ਜਾਂਦੇ ਆ, ਅਤੇ ਚੱਲ ਇਹਨਾਂ ਆਪਦੇ ਪਰਿਵਾਰ ਪਾਲੀ ਜਾਂਦੇ ਆ। ਆਪਾਂ ਤਾਂ ਇਹ ਚੀਜ਼ਾਂ ਸੋਚਦੇ ਹਾਂ। ਜਿਹੜਾ ਪੰਜਾਬੀ ਆ, ਬਹੁਤ ਵੱਡੀ ਦਇਆ ਪੰਜਾਬੀ ਦੇ ਵਿੱਚ, ਫੇਰ ਧਰਮ ਆਉਂਦਾ, ਪਹਿਲਾਂ ਦਇਆ ਆਉਂਦੀ ਆ, ਫੇਰ ਧਰਮ ਆਉਂਦਾ। ਜਿਵੇਂ ਮਹਾਰਾਜ ਜੀ ਨੇ, ਗੁਰੂ ਦਸਵੇਂ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਨਾ, ਪਹਿਲਾਂ ਦਇਆ ਸਿੰਘ ਆਇਆ ਸੀ, ਫੇਰ ਧਰਮ ਸਿੰਘ ਆਇਆ ਸੀ। ਜੇ ਬੰਦੇ ਦੇ ਵਿੱਚ ਦਇਆ ਹੈਗੀ ਆ ਤਾਂ ਉਹਦਾ ਧਰਮ ਵੀ ਹੈਗਾ। ਆਪਾਂ ਇਹਨਾਂ 'ਤੇ ਕਰ ਲੈਂਦੇ ਹਾਂ ਦਇਆ ਵੀ ਚਲੋ ਯਾਰ ਆਪਦਾ ਪਰਿਵਾਰ ਪਾਲੀ ਜਾਂਦੇ ਆ, ਬੱਚੇ ਪਾਲੀ ਜਾਂਦੇ ਆ, ਅਤੇ ਇਕੱਲੇ ਇਕੱਲੇ ਜਿਹੜੇ ਆ ਜਾਂਦੇ ਆ, ਇਹ ਉਹ ਹਰਕਤਾਂ ਕਰਦੇ ਆ। ਹੁਣ ਤੁਹਾਨੂੰ ਇੱਕ ਸੁਣਾਉਂਦੇ ਹਾਂ ਹਰਕਤ ਜ਼ਿਮੀਂਦਾਰ ਦੀ। ਉਹਨੇ ਭਾਈ ਉਹ ਕਦੇ ਉਹ ਇੱਕ ਜ਼ਿਮੀਂਦਾਰ ਆ, 15-20 ਕਿੱਲੇ ਪੈਲੀ ਦੇ ਆ ਉਹਦੇ ਕੋਲੇ, ਚੰਗਾ ਸਰਦਾ ਪੁੱਜਦਾ, ਇੱਕੋ ਹੀ ਮੁੰਡਾ ਉਹਦੇ ਅਤੇ ਦੋ ਕੰਬਾਈਨਾਂ ਉਹਦੇ ਕੋਲੇ।
ਵਧੀਆ ਸੋਹਣੀਆਂ ਉਹਦੀਆਂ ਕਪੈਨਾਂ ਚੱਲਦੀਆਂ, ਬਾਹਰ ਵੀ ਜਾਂਦਾ, ਇੱਧਰ ਵੀ ਵੜਦਾ, ਹਰਿਆਣੇ 'ਚ ਵੀ, ਰਾਜਸਥਾਨ ਸਾਰੇ ਉਹ ਜਾਂਦਾ ਜਿੱਥੇ ਕਿਤੇ ਦੂਰ ਨੇੜੇ ਉਹਨੂੰ ਸਮਾਂ ਮਿਲ ਜੇ। ਉਹਨੂੰ ਭਈਏ ਨੂੰ ਭਈਆ ਉੱਥੋਂ ਇਹਨੂੰ ਭਈਆ ਮਿਲ ਜਾਂਦਾ ਇੱਕ 12-13 ਕੁ ਸਾਲ ਦਾ। ਉਹ ਭਈਏ ਨੂੰ ਇਹ ਪਿੰਡ ਲਿਆਉਂਦਾ ਕਿਰਾਇਆ ਲਾ ਕੇ, ਪਿੰਡ ਲਿਆ ਕੇ ਉਹਨੂੰ ਬਸ ਰੱਖ ਲੈਂਦਾ ਘਰੇ ਵੀ ਤੂੰ ਭਾਈ ਸਾਡੇ ਘਰੇ ਰਹਿਣਾ। ਇਹਨੂੰ ਇਉਂ ਸੀ ਵੀ 12-13 ਸਾਲ ਦਾ ਛੋਟਾ ਹੈਗਾ ਅਤੇ ਚਲੋ ਆਪਣੇ ਘਰੇ ਇਹਨੇ ਹੌਲੀ ਹੌਲੀ ਨਾਲ ਆਪਣੇ ਪਰਿਵਾਰ ਨਾਲ ਰਲ ਜੂ ਬੱਚਿਆਂ ਨੂੰ, ਉੱਡਾ ਕੀ ਉਹਦਾ ਮੁੰਡਾ ਸੀ। ਚਲੋ ਭਾਈ ਇਹ ਰਹੇ ਬਹੁਤ ਕੁ ਸਮਾਂ ਆਪਦੇ, ਭਈਆ ਵੱਡਾ ਹੁੰਦਾ ਗਿਆ। 9 ਸਾਲ ਭਈਆ ਉਹ ਜ਼ਿਮੀਂਦਾਰ ਦੇ ਘਰੇ ਰਿਹਾ, 9 ਸਾਲ। ਜਦੋਂ 9 ਸਾਲ ਰਿਹਾ ਅਤੇ ਵੱਡਾ ਹੋ ਗਿਆ, ਹੁਣ ਉਹ 21-22 ਸਾਲ ਦਾ ਹੋ ਗਿਆ, 22-23 ਸਾਲ ਦਾ ਹੋ ਗਿਆ, ਜਵਾਨ ਹੋ ਗਿਆ ਪੂਰਾ। ਹੁਣ ਜਿਹੜਾ ਉਹ ਕਪੈਨ ਵਾਲਾ ਬਾਈ ਸੀ, ਹੁਣ ਵੇਖ ਉਹਦੀਆਂ ਕਪੈਨਾਂ ਚੱਲਦੀਆਂ, ਪੈਸੇ ਘਰੇ ਵੀ ਆਉਂਦੇ ਆ, 15-18 ਕਿੱਲੇ ਪੈਲੀ ਦੇ ਵੀ ਆ, ਉਹ ਵੀ ਆਮਦਨ ਘਰੇ ਆਉਂਦੀ ਆ, ਪੈਸਾ ਧੇਲਾ ਘਰੇ ਆਉਂਦਾ ਅਤੇ ਮੁੰਡੇ ਦਾ ਵਿਆਹ ਹੋ ਜਾਂਦਾ ਉਹਦੇ ਮੁੰਡੇ ਦਾ, ਕਿਉਂਕਿ ਉਹ ਵੀ 21-22 ਸਾਲ ਦਾ ਹੋ ਜਾਂਦਾ। ਨਹੁੰ ਦੇ ਸੋਨਾ ਸਾਨਾ ਪਾਇਆ ਹੁੰਦਾ, ਘਰੇ ਵੀ ਹੁੰਦਾ, ਉਹ ਅੰਦਰ ਬਾਹਰ ਵੜਦਾ ਫਿਰਦਾ, ਦੇਂਦਾ ਫਿਰਦਾ, ਰੇਕੀ ਪੂਰੀ ਕਰਦਾ ਉਹ, ਕਿਉਂਕਿ 22-23 ਸਾਲ ਦਾ ਹੋ ਗਿਆ। ਉਹਨਾਂ ਨੂੰ ਪਤਾ ਕੋਈ ਨਹੀਂ ਪਰਿਵਾਰ ਨੂੰ, ਨਾਂ ਵੀ ਉਹਨੇ ਆਪਦਾ ਬਦਲ ਕੇ ਰੱਖ ਲਿਆ ਸੀ। ਇਸ ਤਰ੍ਹਾਂ ਕਰਕੇ ਸਾਧ ਸੰਗਤ ਉਹ ਰਹੀ ਜਾਂਦਾ, ਰਹੀ ਜਾਂਦਾ, ਪੈਸਾ ਧੇਲਾ ਵੀ ਆਹ ਫੜਾਇਆ ਰਾਮੂ ਉਹਨੂੰ ਦੇ ਆ, ਇੱਧਰ ਦੇ ਆਪਾਂ ਉੱਧਰ ਜਾਣਾ, ਜਾਣੀ ਸਾਰੀਆਂ ਚੀਜ਼ਾਂ ਉਹਨੂੰ ਨਾ ਇਕੱਲਾ ਮੁੰਡਾ ਕਰਕੇ, ਮੁੰਡਾ ਪੜ੍ਹਦਾ ਸੀ ਅਤੇ ਇਹ ਤੋਂ ਕਰਵਾਈ ਜਾਂਦਾ ਸੀ, ਉਹ ਭਈਆ ਕਰੀ ਜਾਂਦਾ ਸੀ। ਭਈਏ ਨੂੰ ਸਾਰਾ ਕੁਝ ਪਤਾ ਲੱਗ ਗਿਆ, ਉਹਨੇ ਅੰਦਰੋਂ ਧਾਰ ਲਈ ਵੀ ਹੁਣ ਜਿੱਦੇ ਕਿਤੇ ਆਪਣੇ ਸਮਾਨ ਡਿੱਕ ਕੇ ਆ ਗਿਆ ਸਾਰਾ, ਉੱਦੇ ਇਹਨਾਂ ਦਾ ਕੰਮ ਕਰਕੇ ਭੱਜਾਂਗੇ। ਉਹ ਪਤੰਦਰਾ ਜੇ ਤੂੰ ਚੋਰੀ ਕਰਨੀ ਹੈ ਯਾਰ, ਤੂੰ ਇਹਨਾਂ ਨੂੰ ਕੋਈ ਚੀਜ਼ ਸੰਘਾ ਦੇ, ਅੰਦਰ ਵਾੜ ਕੇ ਬਾਹਰ ਲਾ ਦੇ, ਮਾਰਦਾ ਕਾਹਤੋਂ ਹੈ? ਜਦੋਂ ਇਹ ਇੱਥੋਂ ਤਾਈਂ ਪਹੁੰਚ ਜਾਂਦੇ ਨੇ ਬੰਦੇ ਨੂੰ ਮਾਰਨਾ, ਦੇਖ ਜਿਹੜੀ ਬੀਬੀ ਘਰੇ ਰਹਿੰਦਾ ਜਿੱਥੋਂ ਰੋਟੀਆਂ ਲੈ ਕੇ ਫੜਦਾ ਸੀ ਉਹਦਾ ਕਤਲ ਕਰਨਾ, ਜਿਹੜਾ ਮੁੰਡਾ ਵਿਆਹਿਆ ਸੀ ਨਵਾਂ ਨਵਾਂ ਉਹਦੀ ਘਰ ਵਾਲੀ ਦਾ ਕਤਲ ਕਰਨਾ, ਕਿੱਡਾ ਵੱਡਾ ਨਿਰਦਈ ਬਣ ਗਿਆ ਉਹ ਯਾਰ ਉਹ ਬੰਦਾ। 8-9 ਸਾਲ ਉਹਨਾਂ ਦੇ ਘਰੇ 10 ਸਾਲ ਰਿਹਾ, ਰਹਿ ਕੇ ਅਤੇ ਉਹਨੇ ਇਹ ਕੰਮ ਕਰਨਾ ਸੀ। ਜਾਣੀ ਹਿਸਟਰੀ ਅੱਗੇ ਗਾਂਹ ਦੀ ਗਾਂਹ ਸੁਣਿਓ ਮੇਰੇ ਵੀਰ, ਸਾਰੀ ਸੁਣਿਓ ਟਿਕਾ ਕੇ। ਅਤੇ ਜਦੋਂ ਉਹ ਐਂ ਰਹਿਣ ਲੱਗਾ, ਜਿਹੜਾ ਉਹ ਬਾਈ ਸੀ ਕਪੈਨਾਂ ਲੈ ਕੇ ਉਹਨੂੰ ਜਾਂਦਾ ਸੀ ਉੱਧਰ, ਘਰੇ ਜਵਾਕ ਪੜ੍ਹਦਾ ਸੀ ਅਤੇ ਭਈਆ ਕਾਰਜ ਕਰਦਾ ਸੀ ਕੰਮ ਸਾਰੇ ਖੇਤੀ ਦੇ। ਅਤੇ ਉਹ ਭਾਈ ਜਦੋਂ ਕਪੈਨਾਂ ਦਾ ਸੀਜ਼ਨ ਲਾ ਗਿਆ, ਪੈਸੇ ਕੁਛ ਉਹ ਇਕੱਠੇ ਹੋ ਗਏ, ਕੁਛ ਖੇਤੀ ਦੇ ਝੋਨੇ ਝਾਨੇ ਦੇ ਹੋ ਗਏ, ਉਹ ਆਪਦੇ ਮੁੰਡੇ ਨੂੰ ਕਹਿੰਦਾ ਪੁੱਤ ਹੁਣ ਆਪਾਂ ਇੱਕ ਟਰੈਕਟਰ ਲਈਏ ਯਾਰ ਹੋਰ। ਅਤੇ ਚਲੋ ਟਰੈਕਟਰ ਦੇਖਦੇ ਫਿਰਦੇ ਇੱਧਰ ਉੱਠ ਗਏ ਉੱਧਰ ਉੱਠ ਗਏ, ਐਂ ਕਰਕੇ ਪੈਸਾ ਧੇਲਾ ਘਰੇ ਰੱਖਦੇ ਸੀ। ਭਈਏ ਨੂੰ ਪਤਾ ਸੀ ਵੀ ਪੈਸੇ ਇਹ ਘਰੇ ਪਏ ਆ, ਸੋਨਾ ਇੱਥੇ ਪਿਆ ਹੁੰਦਾ, ਸਾਰੀ ਚੀਜ਼ ਉਹਨੇ ਰੇਕੀ ਆਪਦੀ ਕਰ ਲਈ ਸੀ। ਚਲੋ ਭਾਈ ਦੂਜਾ ਟਰੈਕਟਰ ਟਰੂਕਟਰ ਦੇਖਦੇ ਫਿਰਦੇ ਇੱਧਰ ਉੱਠ ਗਏ ਉੱਧਰ ਉੱਠ ਗਏ, ਸ਼ਾਮ ਨੂੰ ਘਰੇ ਆ ਜਾਂਦੇ ਸੀ।
ਇੱਕ ਦਿਨ ਸਾਧ ਸੰਗਤ ਉਹ ਬੈਠੇ ਘਰੇ ਦੋਵੇਂ ਪਿਓ ਪੁੱਤ, ਚਾਹ ਪਾਣੀ ਘਰ ਵਾਲੀ ਨੇ ਚਾਹ ਬਣਾਈ, ਭਈਆ ਕੋਲੇ ਪਾਸੇ ਬੈਠਾ ਸੁਣੀ ਜਾਂਦਾ। ਉਹ ਕਹਿੰਦਾ ਅੱਜ ਆਪਾਂ ਯਾਰ ਫਲਾਨੇ ਪਿੰਡ ਜਾਣਾ ਟਰੈਕਟਰ ਲੈਣ, ਅਤੇ ਆਪਾਂ ਚੱਲੀਏ ਇਸ ਹਿਸਾਬ ਨਾਲ ਜਿਹੜਾ ਰਾਤ ਨੂੰ 8-9 ਵਜੇ ਨੂੰ 10 ਵਜੇ ਨੂੰ ਆਪਾਂ ਘਰੇ ਆ ਜਾਈਏ ਆਪਦੇ, ਫਲਾਨੇ ਥਾਂ ਟਰੈਕਟਰ ਖੜ੍ਹੇ ਆ, ਉੱਥੇ ਆਪਾਂ ਦੇਖ ਲਾਂਗੇ। ਹੁਣ ਉਹ ਭਈਏ ਨੂੰ ਪਤਾ ਲੱਗ ਗਿਆ ਵੀ ਹੁਣ ਇਹ ਟਰੈਕਟਰ ਦੇਖਣ ਜਾਣਗੇ, ਰਾਤ ਨੂੰ 9-10 ਵਜੇ ਇਹਨਾਂ ਨੇ ਮੁੜਨਾ, ਵੀ ਅੱਜ ਲੋਟ ਹੈ। ਸਾਰੀ ਉਹਨੇ ਸੁਣ ਲਈ ਕਹਾਣੀ। ਚਲੋ ਬਈ ਉਹ ਦੋਏ ਪਿਓ ਪੁੱਤ ਉੱਠ ਗਿਆ, ਉਹਦਾ ਟਰੈਕਟਰ ਦੇਖਣ ਜਾਣਾ ਹੀ। ਚਲੋ ਜਿਹੜਾ ਬੰਦਾ ਘਰੇ ਆਪਾਂ ਆਪਦੇ ਕੰਮ ਵੀ ਕਰਦੇ ਚੀਜ਼ਾਂ ਲੈਂਦੇ ਦਿੰਦੇ ਹਾਂ, ਜਾਣਾ ਹੀ ਸੀ। ਉਹ ਉੱਠ ਗਏ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਸਾਡੇ ਮਗਰੋਂ ਆਹ ਹਰਕਤ ਇਹ ਕਰੂਗਾ। ਚੱਲ ਭਾਈ ਭਈਆ ਰਹਿ ਗਿਆ ਇਕੱਲਾ ਘਰੇ, ਅਤੇ ਉਹਦੀ ਇੱਕ ਘਰ ਵਾਲੀ ਬਾਈ ਦੇ ਅਤੇ ਇੱਕ ਉਹ ਮੁੰਡੇ ਦੀ ਘਰ ਵਾਲੀ ਨੂੰਹ ਉਹਦੀ, ਜਿਹੜਾ ਨਵਾਂ ਮੁੰਡਾ ਵਿਆਹਿਆ ਸੀ ਉਹਦਾ ਇੱਕੋ ਹੀ ਮੁੰਡਾ ਸੀ, ਉਹਦੇ ਘਰ ਵਾਲੀ ਨੂੰਹ ਉਹਦੀ। ਉਹ ਭਾਈ ਆਮ ਆਪਾਂ ਹੁਣ ਦੇਖ ਲੈਂਦੇ ਹਾਂ ਕਈ ਵਾਰ ਸਿਆਲ ਜੀ ਦੀ ਰੁੱਤ, ਜਿਵੇਂ ਅੱਜ ਕੱਲ੍ਹ ਦੀ ਰੁੱਤ ਜੀ ਆ, ਅਤੇ ਆਪਾਂ ਧੁੱਪੇ ਵੀ ਬਹਿ ਜਾਂਦੇ ਹਾਂ, ਬੁੜੀਆਂ ਵੀ ਪੈ ਜਾਂਦੀਆਂ, ਬੰਦੇ ਵੀ ਪੈ ਜਾਂਦੇ ਆ। ਉਹ ਦੋਏ ਜਣੀਆਂ ਨੂੰਹ ਸੱਸ ਬਾਹਰ ਮੰਜੇ ਡਾਹੇ ਵੇ ਸੀ ਅਤੇ ਆਪਦੇ ਸੌਲ ਜੇ ਲੈ ਕੇ ਮੂੰਹ 'ਤੇ ਕਿਤੇ ਉੱਤੇ ਉਹ ਪੈ ਗਈਆਂ। ਉਹ ਉੱਠ ਗਿਆ, 1-2 ਵੱਜ ਗਏ ਅਤੇ ਭਾਈ ਉਹਨੇ ਕੀ ਕੀਤਾ ਵੀ ਹੁਣ ਇਹ ਆਇਆ ਖੇਤੋਂ ਪੱਠੇ ਵੱਢਦਾ, ਕਹੀ ਕੋਲੇ ਲਿਆਇਆ, ਕਸੀਆ ਲਿਆ ਕੇ ਅਤੇ ਕੋਲੇ ਭਾਈ ਆ ਕੇ ਅਤੇ ਜਦੋਂ ਦੇਖਿਆ ਵੀ ਤਾਂ ਪਈਆਂ, ਅਤੇ ਇੱਕ ਤਾਂ ਉਹਨੇ ਉਹ ਮੁੰਡੇ ਦੇ ਘਰ ਵਾਲੀ ਦੇ ਨੂੰਹ ਦੇ ਮਾਰਿਆ, 6 ਮਹੀਨੇ ਦੀ ਉਹ ਪ੍ਰੈਗਨੈਂਟ ਸੀ, ਉਹਦੇ ਮਾਰਿਆ ਕਸੀਆ, ਗਲ ਵੱਢਤਾ ਉਹਦਾ ਪੂਰੇ ਚੜ੍ਹੋ, ਤਾਂ ਵਿਚਾਰੀ ਉੱਥੇ ਹੀ ਮਰ ਗਈ ਉਹਦੀ। ਅਤੇ ਇੱਕ ਮਾਰਿਆ ਕਸੀਆ ਬੁੜੀ ਦੇ, ਅਤੇ ਬੁੜੀ ਬੇਹੋਸ਼ ਹੋ ਗਈ ਕਸੀਆ ਵੱਜਣ ਨਾਲ, ਸੱਟ ਵੱਜ ਗਈ ਜ਼ਿਆਦਾ। ਚਲੋ ਭਾਈ ਉਹ ਆਪਦੇ ਕੰਮ ਕਰਦਾ ਰਿਹਾ, ਉਹਨੇ ਆਪਦਾ ਦਿੱਤਾ ਗੇੜਾ ਛੇੜਾ, ਸਾਰੇ ਅੰਦਰੋਂ ਸੋਨਾ ਚੱਕ ਲਿਆ, ਪੈਸੇ ਚੱਕ ਲਏ, ਜਿਹੜੀ ਚੀਜ਼ ਮਤਲਬ ਚੱਕਣ ਵਾਲੀ ਸੀ ਉਹਨੇ ਬੈਗ 'ਚ ਆਪਦੇ 'ਚ ਪਾਈ ਅਤੇ ਚੱਕ ਕੇ ਅਤੇ ਤੁਰ ਗਿਆ। ਪੁੱਛਿਆ ਵੀ ਇੱਕ ਦੋ ਨੇ ਰਾਹ ਦੇ ਵਿੱਚ ਵੀ ਤੂੰ, ਕਹਿੰਦਾ ਮੈਂ ਤਾਂ ਵੀ ਬਸ ਉਹਨਾਂ ਦੇ ਪਿੰਡ ਜਾ ਕੇ ਅਤੇ ਹੁਣ ਮੈਂ ਮੁੜੂੰ। ਉਹਨਾਂ ਨੇ ਕਿਹਾ ਵੀ ਲੋਕਾਂ ਨੇ ਤੂੰ ਹੁਣ ਤਾਂ ਤੂੰ ਪੱਠੇ, ਉਹ ਕਹਿੰਦਾ ਬਸ ਮੈਂ ਪੱਠੇ ਵੱਢ ਚੱਲਿਆ, ਉਹਨਾਂ ਨੇ ਚੱਕ ਆਪੇ ਲੈਣੇ ਆ ਅਤੇ ਮੈਂ ਅੱਜ ਜਾਣਾ। ਨਿਕਲ ਗਿਆ ਤੋਂ ਗਿਆ ਕਿਤੇ ਨਹੀਂ, ਉਹ ਪੰਜਾਬ 'ਚ ਹੀ ਵੜ ਗਿਆ। ਹੁਣ ਆਪਣੇ ਕੋਲੇ ਤੋਂ 30 ਮੀਲ 40 ਮੀਲ ਕਿਤੇ ਦੂਰ ਰਹਿਣ ਲੱਗ ਜਾਣ, ਆਪਾਂ ਨੂੰ ਕੀ ਪਤਾ ਹੁੰਦਾ, ਨਾਂ ਬਦਲ ਕੇ ਉੱਥੇ ਰਹਿਣ ਲੱਗ ਗਿਆ। ਉੱਠ ਗਿਆ ਭਾਈ ਉਹ ਤਾਂ ਉੱਠ ਗਿਆ ਮਾਰ ਕੇ ਇਹ ਕੰਮ ਕਰਕੇ। ਮਗਰ ਜਿਵੇਂ ਹੁਣ ਆਪਾਂ ਅਨੰਦਪੁਰ ਦੀ ਉਗਰਾਹੀ ਕਰਦੇ ਫਿਰਦੇ ਹਾਂ, ਕਰਦੇ ਹੁੰਦੇ ਹਾਂ, ਇਸ ਤਰ੍ਹਾਂ ਕਿਸੇ ਗੁਰਦੁਆਰੇ ਵਾਲੇ ਬਾਈ ਸੀਗੇ ਅਤੇ 5-6 ਜਣੇ ਸੀ ਅਤੇ ਉਹ ਉਗਰਾਹੀ ਕਰਦੇ ਫਿਰਦੇ ਸੀ। ਉਸ ਘਰੇ ਉਹਨਾਂ ਦਾ ਆਉਣਾ ਜਾਣਾ, ਚਾਹ ਪਾਣੀ ਪੀਂਦੇ, ਕਿਉਂਕਿ ਸਰਦਾ ਘਰ ਸੀ, ਚਾਹ ਪਾਣੀ ਪੀਂਦੇ ਸੀ। ਜਦੋਂ ਉਹ ਆਏ ਅਤੇ ਦੇਖਿਆ ਵੀ ਕੋਈ ਬੋਲਦਾ ਨਹੀਂ, ਚਲੋ ਉਹ ਕਹਿੰਦੇ ਵੀ ਗਾਂਹ ਦੇਖ ਲੈਂਦੇ ਹਾਂ ਆਪਾਂ। ਉਹਨਾਂ 'ਚੋਂ ਇੱਕ ਜਣਾ ਅੱਗੇ ਵਧਿਆ ਵੀ ਆਪਾਂ ਇੱਕ ਜਣੇ ਜਾਓ, ਕਿਉਂਕਿ ਘਰੇ ਆਮ ਆਪਾਂ ਇੱਕ ਹੀ ਆਉਂਦੇ ਹਾਂ ਪਹਿਲਾਂ। ਅਤੇ ਚਲੋ ਭਾਈ ਜਦੋਂ ਆ ਕੇ ਉਹਨੇ ਉਹ ਕਹਿੰਦਾ ਮੰਜੇ ਦੇ ਥੱਲੇ ਲਹੂ ਕਿੰਨਾ ਡੁੱਲਿਆ ਪਿਆ, ਖੂਨ, ਯਾਰ ਇਹ ਤਾਂ ਕੋਈ ਗੱਲ ਆ। ਉਹਨੇ ਦੂਜਿਆਂ ਨੂੰ ਵੀ ਆਵਾਜ਼ ਮਾਰ ਲਈ, ਪੰਜੇ ਛੇ ਆ ਗਏ। ਜਦੋਂ ਪੰਜਾਂ ਛੇਆਂ ਨੇ ਦੇਖਿਆ ਭਾਈ ਉਹ ਤਾਂ ਵਾਹਿਗੁਰੂ ਹੱਥ ਡੁੱਲ ਗਿਆ। ਅਤੇ ਉਹਨਾਂ ਨੇ ਆਖਿਆ ਲੈ ਵੀ, ਅਤੇ ਉਹਨਾਂ ਨੇ ਤਾਂ ਬਹੂ ਵੀ ਚੱਕ ਕੇ ਆਪਦੀ ਗੱਡੀ 'ਚ ਪਾ ਲਈ ਅਤੇ ਬੁੜੀ ਵੀ ਪਾ ਲਈ।
ਹਸਪਤਾਲ ਲੈ ਗਏ, ਸਰਪੰਚ ਨੂੰ ਫੋਨ ਕਰਤਾ ਉੱਥੋਂ ਦੇ ਨੂੰ ਵੀ ਭਾਈ ਸਰਪੰਚ ਸਾਹਿਬ ਆਹ ਗੱਲ ਹੋ ਗਈ ਵੀ ਅਸੀਂ ਲੈ ਚੱਲੇ ਹਾਂ ਦਵਾ ਦਵ ਅਤੇ ਵੀ ਤੜਫੀ ਜਾਂਦੀ ਹੈ ਬੁੜੀ ਦਾ ਅਤੇ ਦੂਜਾ ਅਤੇ ਸ਼ਾਇਦ ਘਰ ਵਾਲੀ ਦਾ ਤਾਂ ਨਹੀਂ ਕਹਿ ਨਹੀਂ ਸਕਦੇ ਵੀ ਡਾਕਟਰ ਦੱਸਣਗੇ। ਭਾਈ ਸਰਪੰਚ ਵੀ ਮਗਰੇ, ਕਿਉਂਕਿ ਚੰਗਾ ਪਰਿਵਾਰ ਸੀ, ਮਗਰ ਸਰਪੰਚ ਵੀ ਮਗਰੇ ਭੱਜ ਗਿਆ। ਜਾ ਵੜੇ, ਜਾ ਕੇ ਦਾਖਲ ਕਰਾ ਤੇ ਬੁੜੀ ਤਾਂ ਭਾਈ ਸੱਟ ਸੀ, ਸਹਿਕ ਦੀ ਸਾਹ ਸੀਗੇ, ਉਹਦਾ ਤਾਂ ਇਲਾਜ ਪਿਆ ਚੱਲ। ਅਤੇ ਨੂੰਹ ਸੀ ਜਿਹੜੀ ਉਹਨਾਂ ਦੀ, ਉਹ ਡਾਕਟਰ ਕਹਿੰਦੇ ਵੀ ਨਹੀਂ ਭਾਈ ਇਹ ਤਾਂ ਉਦੋਂ ਹੀ ਮਰੀ ਨੂੰ ਤਾਂ ਇਹਨੂੰ ਹੋ ਗਏ 4-5 ਘੰਟੇ, ਉਹ ਮਰ ਗਈ। ਚਲੋ ਭਾਈ ਸਰਪੰਚ ਨੇ ਉਹ ਬਾਈ ਨੂੰ ਫੋਨ ਕਰਤਾ ਵੀ ਆ ਜਾ ਘਰੇ, ਤੇਰੇ ਆਹ ਹਾਲ ਹੋ ਗਿਆ, ਵੀ ਆ ਜਾ, ਸੱਟਾਂ ਵੱਜੀਆਂ ਤੇਰੇ ਘਰ ਵਾਲੀ ਦੀ ਅਤੇ ਤੇਰੀ ਨੂੰਹ ਦੇ, ਫਲਾਨੇ ਹਸਪਤਾਲ 'ਚ ਅਸੀਂ ਦਾਖਲ ਹਾਂ। ਚਲੋ ਉੱਥੇ ਗਏ ਭਾਈ, ਉਹ ਚਲ ਭੱਜਿਆ ਵਿਚਾਰਾ, ਉਹਨੇ ਦੇਖ ਕੇ ਉਹਦਾ ਪੱਟਾਂ 'ਤੇ ਹੱਥ ਮਾਰੇ ਵੀ ਇਹ ਕੀ ਹੋ ਗਿਆ। ਜਦੋਂ ਆ ਕੇ ਉਹ ਕਹਿੰਦਾ ਵੀ ਜਿਹੜੇ ਬੰਦੇ ਸੀ ਜਿਨ੍ਹਾਂ ਨੇ ਚੱਕੀਆਂ ਸੀ, ਉਹ ਕਹਿੰਦੇ ਬਾਈ ਅਸੀਂ ਆਏ ਹਾਂ ਉਗਰਾਹੀ ਕਰਦੇ, ਅੱਗੇ ਵੀ ਉਹਨੇ, ਉਹ ਕਹਿੰਦੇ ਆਉਂਦੇ ਹਾਂ ਠੀਕ ਆ, ਕਹਿੰਦਾ ਤੁਸੀਂ ਅੱਗੇ ਵੜ ਕੇ ਦੇਖ ਵੀ ਆਹ ਗੱਲ ਸੀ, ਲਹੂ ਲੁਹਾਨ ਹੋਇਆ ਪਿਆ ਸੀ ਮੰਜੇ ਅਤੇ ਥੱਲੇ ਲਹੂ ਚੱਲੀ ਜਾਂਦਾ ਸੀ ਅਤੇ ਅਸੀਂ ਤਾਂ ਭਾਈ ਦੇਖ ਕੇ ਚੱਕ ਕੇ ਦਵਾ ਦਵ, ਅਸੀਂ ਨਹੀਂ ਦੇਖਿਆ ਕਿਹਨੇ ਕੀ ਕਰਿਆ ਕਿਹਨੇ ਨਹੀਂ, ਤਾਂ ਹਸਪਤਾਲ ਲੈ ਆਏ ਹਾਂ। ਚਲੋ ਭਾਈ ਉਹਨਾਂ ਨੇ, ਉਹ ਕਹਿੰਦਾ ਲੈ ਵੀ ਮੇਰਾ ਜੋ ਭਈਆ ਦੇਖਿਆ ਅਤੇ ਭਈਆ ਹੈ ਨਾ, ਕਹਿੰਦਾ ਲੈ ਵੀ ਮੇਰਾ ਤਾਂ ਭਈਆ ਕੰਮ ਕਰ ਗਿਆ ਭੈਣ ਚੋ, ਇਹ ਤਾਂ ਇਹਨੇ ਕਰਤਾ ਕੰਮ। ਚਲੋ ਭਾਈ ਉਹਨਾਂ ਨੇ ਆਪਦਾ ਸੰਸਕਾਰ ਕਰਿਆ, ਹੋਰ ਕਰਿਆ, ਆਪਦਾ ਕੰਮ ਧੰਦਾ ਕਰਿਆ ਭਾਈ ਜੋ ਕਰਨਾ ਸੀ ਸੰਸਕਾਰ ਕਰੇ, ਭੋਗ ਪਾਏ। ਭੋਗ ਪਾ ਕੇ 2 ਸਾਲ ਲੰਘ ਗਏ। 2 ਸਾਲਾਂ ਬਾਅਦ ਉਹਨੇ ਮੁੰਡੇ ਦਾ ਆਪਦੇ ਦਾ ਭਾਈ ਇੱਕ ਵਿਆਹ ਵਿਚਾਰੇ ਦਾ ਫੇਰ ਕਰਿਆ। ਕਰਨਾ ਹੀ ਪੈਣਾ ਸੀ ਕਿਉਂਕਿ ਨਵਾਂ ਵਿਆਹ ਸੀ, ਪ੍ਰੈਗਨੈਂਟ ਸੀ, ਬੱਚਾ ਹੋਣ ਵਾਲਾ ਸੀ, ਸਾਲੇ ਨੇ 3 ਕਤਲ ਕਰਤੇ। ਚਲੋ ਭਾਈ ਅਤੇ ਦੂਜਾ ਉਹ ਸਮਾਂ ਲੰਘ ਗਿਆ, 3 ਸਾਲ ਲੰਘ ਗਏ। ਹੁਣ ਉਹ ਬਾਈ ਤਾਂ ਤੁਰਦਾ ਫਿਰਦਾ ਸੀ ਵੀ ਬਾਹਰ ਅੰਦਰ ਵੀ ਜਾਂਦਾ ਸੀ। ਚਲ ਉਹਨੇ ਫਿਰ ਜਿਹੜੇ ਸੀਰੀ ਰੱਖੇ, 2 ਰੱਖੇ, ਫਿਰ ਆਪਦੇ ਪਿੰਡ ਦੇ ਬੰਦੇ ਰੱਖੇ, ਐਸੀ ਭਾਈ ਚੋਂ, ਭਾਈਆਂ ਚੋਂ ਉਹ ਬੰਦੇ। ਚਲੋ ਆਪਦਾ ਪਿੰਡ ਦੇ ਬੰਦੇ ਬਾਈ ਆਪਦੇ ਇਮਾਨਦਾਰ ਹੁੰਦੇ, ਚੱਲ ਜੇ ਚੋਰੀ ਵੀ ਕਰਨੀ, ਪਹਿਲੀ ਗੱਲ ਤਾਂ ਕਰਦਾ ਹੀ ਨਹੀਂ ਯਾਰ ਪਿੰਡ ਦਾ ਬੰਦਾ ਨਹੀਂ, ਅੱਜ ਤੱਕ ਅਸੀਂ ਤਾਂ ਸੁਣਿਆ ਨਹੀਂ ਕਿਸੇ ਨੇ ਵੀ, ਕਿਉਂਕਿ ਸੀਰੀ ਰਲਦੇ ਵੀ ਰਹੇ ਆ, ਸਾਡੇ ਵੀ ਰਹੇ ਆ, ਆਉਂਦੇ ਜਾਂਦੇ, ਅੱਜ ਵੀ ਚੱਲਦਾ ਕੰਮ ਇਹਨਾਂ ਨਾਲ ਆਪਣਾ ਸਾਰਿਆਂ ਨਾਲ, ਮਜ਼੍ਹਬੀ ਸਿੱਖਾਂ ਨਾਲ। ਚਲੋ ਭਾਈ ਉਹ ਰੱਖ ਲਏ ਅਤੇ ਕੰਮ ਕਰਦੇ ਰਹੇ, ਚੱਲ ਪਿਆ। ਚਲੋ ਕੰਮ ਤਾਂ ਉਹਦਾ ਸੀਗਾ ਹੀ ਜ਼ਿਆਦਾ, ਚੰਗੀ ਜ਼ਮੀਨ ਚੰਗੀ ਸੀ। ਹਲੇ ਮਹਾਰਾਜ ਸੱਚੇ ਪਾਤਸ਼ਾਹ ਨੇ ਬੁੜੀ ਬਚ ਗਈ, ਨੂੰਹ ਮਰ ਗਈ ਅਤੇ ਬੱਚੇ ਹੁਣ ਦਿਲ ਤਾਂ ਕਾਹਨੂੰ ਉਹ ਗੱਲਾਂ ਬਣਦੀਆਂ ਜਿਹੜੀਆਂ ਪਹਿਲੀਆਂ ਹੁੰਦੀਆਂ। ਚਲੋ ਹੋ ਗਿਆ ਅਤੇ ਭਾਈ ਉਹ ਤੁਰਦਾ ਫਿਰਦਾ ਸੀ। ਜਿਹੜਾ ਉਹ ਭਈਆ ਸੀ ਨਾ, ਉਹਦੀ ਇੱਕ ਚੀਚੀ ਇੱਥੋਂ ਵੱਢੀ ਵੀ ਸੀ ਕਿਸੇ ਕਾਰਨ, ਪਿੱਛੇ ਵੱਢੀ ਹੋਊ ਨਿੱਕੇ ਹੁੰਦੇ ਦੀ, ਉਹ ਉਹਦੀ ਉਹ ਨਿਸ਼ਾਨੀ। ਅਤੇ ਦਾੜ੍ਹੀ ਰੱਖ ਲਈ ਉਹਨੇ। ਦਾੜ੍ਹੀ ਰੱਖ ਕੇ ਅਤੇ ਇੱਕ ਕਿਸੇ ਹੋਟਲ 'ਤੇ ਲੱਗ ਗਿਆ ਜਾ ਕੇ ਅਤੇ 50 ਮੀਲ ਦੂਰ ਪਾਸੇ। ਜਦੋਂ ਹੋਟਲ 'ਤੇ ਲੱਗ ਗਿਆ ਅਤੇ ਉੱਥੇ ਭਾਈ ਉਹਨੇ ਕੀ ਕਰਿਆ ਅਤੇ ਬਾਈ ਨੇ ਉਹ ਕਿਤੇ ਨਾ ਭਾਂਡੇ ਜਦੋਂ ਸਾਫ਼ ਕਰਦੇ ਅਤੇ ਸਿਆਣੇ ਅਤੇ ਉਹ ਭਾਂਡੇ ਜਿਹੜੇ ਮਾਂਜੇ, ਉਹਨੂੰ ਕੋਈ ਪਤਾ ਨਹੀਂ ਵੀ ਇਹ ਉਹ ਸਰਦਾਰ ਹੈ ਭਈਆ। ਅਤੇ ਭਾਈ ਉਹਨੇ ਭਾਈ ਭਈਆ ਕੰਨੀ ਜਿਹੀ ਕਤਰਾਵੇ, ਚਲੋ ਹੋ ਸਕਦਾ ਦੇਖ ਵੀ ਲਿਆ ਹੋਵੇ। ਅਤੇ ਉਹਨੂੰ ਪਤਾ ਲੱਗ ਗਿਆ ਜ਼ਿਮੀਂਦਾਰ ਨੂੰ, ਕਹਿੰਦਾ ਵੀ ਭਈਆ ਮੈਨੂੰ ਉਹੀ ਲੱਗਦਾ ਮੜੰਗਾ, ਉਹਦੇ ਨਾਲ ਮਿਲਦਾ ਸਾਰਾ ਕੁਛ ਉਹੀ ਹੈ ਯਾਰ, ਤੁਰਦਾ ਉਵੇਂ ਹੈ ਅਤੇ ਬੋਲਦਾ ਮਾਲਕ ਨਾਲ ਉਵੇਂ ਆ ਸਾਰਾ ਕੁਛ। ਉਹਨੇ ਰੁਮਾਲ ਨਾਲ ਮੂੰਹ ਬੰਨ੍ਹ ਲਿਆ ਜ਼ਿਮੀਂਦਾਰ ਨੇ।
ਮੋਹਨ ਕੇ ਭਾਂਡੇ ਮਾਂਜਦਿਆਂ ਕੋਲ ਗਿਆ, ਕਹਿੰਦਾ ਵੀ ਜੇ ਇਹਦੇ ਇੱਕ ਨਿਸ਼ਾਨੀ ਹੈ, ਇਹਦੀ ਚੀਚੀ ਕੱਟੀ ਆ, ਜੇ ਤਾਂ ਚੀਚੀ ਕੱਟੀ ਫਿਰ ਤਾਂ ਹੈ ਉਹੀ ਆ ਇਹ। ਚਲੋ ਭਾਈ, ਅਤੇ ਉਹ ਦੇਖਿਆ ਅਤੇ ਉਹੀ ਗੱਲ ਸੱਚੀ, ਅਤੇ ਚੀਚੀ ਉਹਦੀ ਕੱਟੀ ਵੀ, ਅਤੇ ਭਾਂਡੇ ਧੋਂਦਾ ਧੋਂਦਾ ਨੇ ਦੇਖ ਲਿਆ। ਹੁਣ ਉਹ ਚਾਰ ਪੰਜ ਜਣੇ ਸੀ, ਕਪੈਨ ਲਈ ਆਉਂਦੇ ਸੀ ਉੱਧਰੋਂ ਬਾਹਰੋਂ ਕਿਤੋਂ। ਜਦੋਂ ਚਾਰ ਪੰਜ ਜਣੇ ਸੀ ਅਤੇ ਭਾਈ ਉਹ ਨਾਲ ਡਰਾਈਵਰ ਸੀ, ਹੈਲਪਰ ਸੀ ਅਤੇ ਆਪ ਸੀ। ਉਹਨੇ ਭਈਆ ਫੜ ਲਿਆ। ਭਈਆ ਫੜ ਕੇ ਅਤੇ ਭਾਈ ਉਹਨੂੰ ਪਾ ਲਿਆ ਦੁਪੱਟਾ ਉਹਦੇ ਗਲ ਨੂੰ। ਹੁਣ ਮਾਲਕ ਹੈ ਜਿਹੜੇ ਹੋਟਲ 'ਤੇ, ਕਹਿੰਦਾ ਮੇਰੇ ਤੂੰ ਬੰਦੇ ਨੂੰ ਕੁੱਟਦਾ ਤੂੰ, ਮੈਂ ਰੱਖਿਆ ਮੇਰਾ ਫਲਾਣਾ। ਉਹ ਕਹਿੰਦਾ ਬਾਈ ਤੂੰ ਚੁੱਪ ਕਰ ਜਾ, ਇਹ ਭਈਆ ਸਾਡੇ ਘਰੇ ਦੋ ਕਤਲ ਕਰਕੇ ਆਇਆ ਵਾ, ਮੇਰੇ ਘਰ ਵਾਲੀ ਦੇ ਮਾਰਿਆ, ਬਚ ਗਈ ਉਹ ਤਾਂ, ਅਤੇ ਮੇਰੀ ਨੂੰਹ ਦੇ ਮਾਰਿਆ, ਅਤੇ ਬੱਚਾ ਹੋਣ ਵਾਲਾ ਸੀ ਨੂੰਹ ਨੂੰ ਮੇਰੀ ਨੂੰ, ਅਤੇ ਉਹ ਮਾਰਿਆ ਇਹਨੇ, ਉਹ ਮਾਰੀਆਂ ਦੋਏ ਮਾਰਿਆ ਇਹ ਬੱਚਾ ਅਤੇ ਨੂੰਹ ਮੇਰੀ। ਘਰੋਂ ਮੇਰੇ ਉਹ ਭੱਜਿਆ, ਰੁਪਈਏ ਚੱਕੇ, ਇੰਨਾ ਕੁ ਸਾਹ ਕਰਿਆ ਉਹਨੇ। ਅਤੇ ਉਹ ਹੁਣ ਬਾਈ ਨੂੰ ਸੀ ਗਰਮੀ ਬਹੁਤ ਜ਼ਿਆਦਾ, ਵੀ ਮੈਂ ਇਹਨੂੰ ਮਾਰ ਦਿਆਂ ਕਿਵੇਂ ਨਾ ਕਿਵੇਂ। ਉਹਨੇ ਭਾਈ ਜਦੋਂ ਫੜ ਲਿਆ ਅਤੇ ਫੜ ਕੇ ਅਤੇ ਆਪਦੀ ਕਪੈਨ ਨਾਲ ਬੰਨ੍ਹ ਲਿਆ, ਬਾਹਾਂ ਫੜ ਕੇ ਤਾਂ ਪੌੜੀਆਂ ਜਿਹੀਆਂ ਨਾਲ ਬੰਨ੍ਹ ਕੇ, ਅਤੇ ਉਹਨੇ ਪੁਲਿਸ ਨੂੰ ਰਿਪੋਰਟ ਕਰਤੀ ਵੀ ਆ ਜਾਓ ਯਾਰ, ਸਾਡਾ ਤਾਂ ਇੱਥੇ ਰੌਲਾ ਪੈ ਗਿਆ, ਮੇਰੇ ਬੰਦੇ ਨੂੰ ਕੁੱਟੀ ਜਾਂਦੇ, ਪਤਾ ਨਹੀਂ ਕੀ ਗੱਲ ਆ, ਕਹੀ ਜਾਂਦੇ ਆਹ ਗੱਲਾਂ, ਵੀ ਤੁਸੀਂ ਆਓ ਇੱਥੇ। ਹਲੇ ਪੁਲਿਸ ਬਾਈ ਅੱਧਾ ਪੌਣਾ ਘੰਟਾ ਅੜਕ ਕੇ ਨਹੀਂ ਹਲੇ ਆਈ ਸੀ, ਅੜ ਕੇ ਆਈ ਨਹੀਂ ਸੀ ਟਾਈਮ 'ਤੇ। ਉਹਨੇ ਕੀ ਕਰਿਆ, ਰਾੜ ਕੱਢੀ, ਕੱਢ ਕੇ ਉਹਦੀਆਂ ਭਈਏ ਦਾ ਬੰਨ੍ਹਿਆ ਸੀ ਲੱਕ ਤੋਂ ਤਾਹਾਂ ਤੋਂ ਲੈ ਕੇ ਥੱਲੇ ਉਹਦੀਆਂ ਲੱਤਾਂ ਭੰਨੀਆਂ ਟਕਾ ਟਕਾ ਕੇ, ਭੰਨ ਕੇ ਅਤੇ ਲੱਤਾਂ। ਚਲੋ ਉਧਰੋਂ ਭਾਈ ਪੁਲਿਸ ਆ ਗਈ, ਪੁਲਿਸ ਨੇ ਫੜ ਲਿਆ। ਜ਼ਿਮੀਂਦਾਰ ਵੀ ਫੜਨਾ, ਹੁਣ ਫੜਨਾ ਹੀ ਸੀ, ਫੜ ਲਿਆ, ਉਹ ਵੀ ਫੜ ਲਿਆ। ਅਤੇ ਉੱਧਰੋਂ ਭਾਈ ਦੂਜਾ ਭਈਆ ਵੀ ਫੜ ਲਿਆ, ਚੱਕ ਲਿਆ। ਚਲੋ ਉਹਦਾ ਇਲਾਜ ਕਰਾਇਆ, 3 ਮਹੀਨੇ ਕਹਿੰਦੇ ਉਹਦਾ ਇਲਾਜ ਚੱਲਿਆ। 3 ਮਹੀਨੇ ਚਲਾ ਕੇ ਫਿਰ ਉਹ ਤੋਂ ਸਾਰੀ ਗੱਲ ਪੁੱਛੀ ਪੁਲਿਸ ਨੇ, ਮੰਨ ਗਿਆ। ਕਹਿੰਦਾ ਹਾਂ ਜੀ, ਮੈਂ ਇਹਨਾਂ ਦੇ ਘਰੇ ਆਇਆ ਰਿਹਾ, ਮੈਂ ਰੈਕੀ ਵੀ ਕਰੀ, ਮੈਂ ਫਿਰ ਜੋ ਕਾਰਵਾਈ ਕਰੀ ਉਹਨੇ ਸਾਰੀ ਦੱਸਤੀ ਵੀ ਐਂ ਕਰਕੇ ਮੈਂ ਇਹਨਾਂ ਦੇ ਘਰੇ ਰਹਿੰਦਾ ਸੀ ਅਤੇ ਮੈਂ ਮਾਰੇ ਆ, ਮੈਂ ਪੈਸੇ ਦੇ ਲਾਲਚ 'ਚ ਆ ਗਿਆ, ਮੈਂ ਪਹਿਲਾਂ ਇਹਨਾਂ ਦੇ ਘਰੇ ਆਇਆ, ਮੀਆਂ ਮਿੱਠੂ ਬਣ ਕੇ ਰਹਿੰਦਾ ਰਿਹਾ, ਮੈਂ ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ। ਪਹਿਲਾਂ ਮੇਰੀ ਉਮਰ ਮੈਚੁਰ ਸੀ, ਫਿਰ ਮੈਂ ਵੱਡਾ ਹੋ ਗਿਆ, ਫਿਰ ਮੈਂ ਇਸ ਕੰਮ ਦੇ ਮੈਂ ਲਾਇਕ ਹੋ ਗਿਆ, ਮੈਂ ਹੁਣ ਮਾਰਿਆ ਚੜੀ ਸਾਰੀ ਦੱਸਣ ਲੱਗ ਗਿਆ। ਪੁਲਿਸ ਨੇ ਸਾਰੀ ਹਿਸਟਰੀ ਸੁਣ ਲਈ। ਹੁਣ ਉਹ ਜ਼ਿਮੀਂਦਾਰ ਦੇ ਮਗਰ ਭਾਈ ਆਇਆ ਸਾਰਾ ਪਿੰਡ, ਬੰਦਾ ਚੰਗਾ ਸੀ ਵਿਚਾਰਾ। ਉਹ ਸਾਰਾ ਪਿੰਡ ਆ ਕੇ ਗਵਾਹੀ ਦਿੱਤੀ। ਉਹ ਕਹਿੰਦੇ ਵੀ ਇਹ ਬੰਦਾ ਇੱਕ ਨਵੇਂ ਪੈਸੇ ਦਾ ਗਲਤ ਨਹੀਂ ਕੋਈ ਇਹ 'ਤੇ ਕਾਰਵਾਈ, ਅਤੇ ਇਹਨੇ ਆਹ ਕੰਮ ਇਹਦੇ ਦੁੱਖ ਗੁੱਸੇ 'ਚ ਕਰਿਆ, ਆਪਦੀ ਇਹਦੇ ਘਰ ਵਾਲੀ ਵੀ ਇਹਨੇ ਮਾਰ ਦੇਣੀ ਸੀ, ਬਚ ਗਈ ਵਿਚਾਰੀ ਉਹ, ਅਤੇ ਇਹਦੀ ਨੂੰਹ ਅਤੇ ਇਹਦਾ ਮਤਲਬ ਪੋਤਾ ਜਾਂ ਪੋਤੀ ਜਿਹੜਾ ਸੀ ਪੇਟ 'ਚ, ਉਹ ਇਹਨੇ ਮਾਰੇ ਆ। ਚਲੋ ਜ਼ਿਮੀਂਦਾਰ ਤਾਂ ਦਿੱਤਾ ਬਾਈ ਛੱਡ, ਅਤੇ ਭਈਆ ਫੜ ਲਿਆ। ਪਰ ਮਾਲਕ ਕਹਿੰਦਾ ਜਿਹੜਾ ਯਾਰ ਮੈਥੋਂ ਹਜੇ ਵੀ ਮੈਂ ਤਾਂ ਉਹਨੂੰ ਘਰੇ ਲਿਆ ਕੇ ਮਾਰਨਾ ਸੀ ਯਾਰ, ਨਿੱਕਾ ਨਿੱਕਾ ਕਰਕੇ ਵੱਢਣਾ ਸੀ, ਵੀ ਮੈਨੂੰ ਇੰਨਾ ਦੁੱਖ ਸੀ। ਚਲੋ ਭਾਈ ਇਹ ਵੀ ਚਲੋ ਮਾਰ ਵੀ ਦਿੰਦਾ, ਸਭ ਕੁਛ ਕਰ ਵੀ ਦਿੰਦਾ, ਯਾਰ ਦੁੱਖ ਤਾਂ ਦੁੱਖ ਹੀ ਹੁੰਦਾ। ਚਲੋ ਗਲਤ ਵੀ ਕਰਨੇ, ਕਾਨੂੰਨ ਨਹੀਂ ਸੀ ਨਹੀਂ ਹੱਥ 'ਚ ਲੈਣੇ। ਚਲੋ ਪੁਲਿਸ ਨੇ ਫੜਿਆ, ਪੁਲਿਸ ਪਤਾ ਨਹੀਂ ਕੀ ਕਰਿਆ ਹੋਊ ਕੀ ਨਹੀਂ ਬਾਅਦ 'ਚ। ਉਹ ਕਹਿੰਦਾ ਵੀ ਉਹਨੂੰ ਉਮਰ ਕੈਦ ਹੋਈ ਬਾਅਦ 'ਚ ਭਈਏ ਨੂੰ। ਉਹ ਕਹਿੰਦਾ ਵੀ ਉਮਰ ਕਹਿੰਦੀ ਇਹਨੂੰ ਫਾਂਸੀ ਹੋਣੀ ਚਾਹੀਦੀ ਸਾਲੇ ਨੂੰ। ਉਹ ਤਾਂ ਐਂ ਖੁਸ਼ ਸੀ। ਚਲੋ ਉਮਰ ਕੈਦ ਹੋ ਗਈ ਅਤੇ ਭਾਈ ਇੱਧਰ ਘਰੇ ਆਪਦੇ ਵਸਣ ਲੱਗ ਗਏ। ਫਿਰ ਉਹਨੇ ਜ਼ਿਮੀਂਦਾਰ ਨੇ ਗੱਲਾਂ ਸੁਣਾਈਆਂ। ਉਹ ਕਹਿੰਦਾ ਉਹ ਭਾਈ ਮੇਰੇ ਵੀਰਿਓ, ਜੇ ਕਿਸੇ ਨੇ ਬੰਦੇ ਰੱਖਣੇ, ਪਹਿਲੀ ਗੱਲ ਤਾਂ ਯਾਰ ਇਹਨਾਂ ਨੂੰ ਰੱਖੋ ਨਾ, ਜੇ ਰੱਖਿਆ ਤਾਂ ਘਰੇ ਨਾ ਵਾੜੋ।
ਇਹਨਾਂ ਦੇ ਨਾਲ ਦੂਰ ਦੂਰ ਦਾ ਖੇਤ ਬੰਨੇ ਦਾ ਆਪਦਾ ਰੱਖੋ, ਖੇਤ ਵੀ ਇਹਨਾਂ ਤੋਂ ਚੁਕੰਨੇ ਹੋ ਕੇ ਰਹੋ, ਕੋਈ ਚੀਜ਼ ਇਹਨਾਂ ਦੇ ਨੇੜੇ ਨਾ ਰੱਖੋ, ਪੈਸਾ ਇਹਨਾਂ ਦੇ ਸਾਹਮਣੇ ਨਾ ਗਿਣਿਓ। ਐ ਰੋਟੀ ਪਾਣੀ ਖਾਣੀ ਇਹਨੂੰ ਲਿਆ ਕੇ ਨਾ ਦਿਓ, ਆਪਦੀ ਬੈਠ ਕੇ ਖਾਣ। ਆਪਾਂ ਕਰਦੇ ਇਹਨਾਂ 'ਤੇ ਤਰਸ, ਇਹ ਤਰਸ ਵਾਲੇ ਨਹੀਂ ਹੈ। ਸੋਚ ਕੇ ਬੰਦੇ ਨੂੰ ਜੇ ਬੰਦਾ ਰੱਖਣਾ ਵੀ ਉਹਦਾ ਆਧਾਰ ਕਾਰਡ ਉਹਦੇ ਪਿੰਡ ਦਾ ਲਓ ਜਿੱਥੋਂ ਦਾ ਉਹ ਰਹਿਣ ਵਾਲਾ, ਅਤੇ ਕਿਸੇ ਪੁਲਿਸ ਦੀ ਰਿਪੋਰਟ ਕਰੋ ਪੁਲਿਸ ਨੂੰ ਪਹਿਲਾਂ ਵੀ ਆਹ ਸਾਡੇ ਬੰਦਾ ਰੱਖਿਆ ਵਾ ਅਤੇ ਇਹਦਾ ਐਡਰੈਸ ਲੈ ਲਓ ਤੁਸੀਂ, ਅਤੇ ਉਹ ਪੁਲਿਸ ਡਰਾ ਕੇ ਪੁੱਛ ਲੈਂਦੀ ਹੁੰਦੀ ਆ, ਫਿਰ ਬੰਦੇ ਨੂੰ ਰੱਖੋ ਜੇ ਕਿਸੇ ਮੇਰੇ ਵੀਰ ਨੇ ਰੱਖਣਾ। ਅਤੇ ਨਹੀਂ ਬਹੁਤ ਬੁਰਾ ਹਾਲ ਆ ਪੰਜਾਬ ਦੇ ਵਿੱਚ, ਹੋਰ ਵੀ ਹੋਊਗਾ, ਕਿਉਂਕਿ ਹੁਣ ਆਪਣੇ ਬੰਦੇ ਜਿਹੜੇ ਐਸਸੀ ਭਾਈ ਉਹ ਤਾਂ ਬਾਈ ਨਹੀਂ ਰਲਦੇ ਨਾ, ਉਹ ਕਰਦੇ ਆ ਦਿਹਾੜੀ, ਇਹ ਕਰਦੇ ਆ ਭਈਏ। ਹੁਣ ਇਹਨਾਂ ਨੇ ਭਈਆਂ ਨੇ ਪੰਜਾਬ ਨੂੰ ਇਸ ਤਰ੍ਹਾਂ ਲੈਣਾ। ਅੱਜ ਦੀ ਮੇਰੀ ਗੱਲ ਯਾਦ ਰੱਖ ਲਿਓ ਬਾਈ, ਜਿਹਨੇ ਵੀ ਰੱਖਣਾ ਬੰਦਾ ਬਹੁਤ ਸੋਚ ਸਮਝ ਕੇ ਰੱਖਿਓ। ਇਹ ਰੈਕੀਆਂ ਵੀ ਕਰਦੇ ਆ, ਕਤਲ ਵੀ ਕਰਦੇ ਆ, ਬਹੁਤ ਕੁਛ ਕਰਦੇ ਆ। ਹੋ ਸਕਦਾ ਪਿੱਛੇ ਵੀ ਇਹ ਕਤਲ ਕਰਕੇ ਆਏ ਹੋਣ, ਇੱਥੇ ਆਪਣੇ ਲੁਕੇ ਛੁਪੇ ਫਿਰਦੇ ਹੋਣ। ਕਿਸੇ 'ਤੇ ਤਰਸ ਨਹੀਂ ਖਾਣਾ, ਕਿਸੇ ਦੀ ਜ਼ਿੰਦਗੀ 'ਤੇ ਤਰਸ ਨਹੀਂ ਖਾਣਾ ਚਾਹੀਦਾ। ਉਹਦੇ ਨਾਲ ਜਿਸ ਤਰ੍ਹਾਂ ਉਹਦਾ ਪਹਿਰਾਵਾ, ਰਹਿਣ ਬਹਿਣ, ਉਹਦੇ ਨਾਲ ਉਸ ਤਰ੍ਹਾਂ ਹੀ ਵਰਤੋ। ਕਦੇ ਵਾਸਤੇ ਆਪਦੇ ਘਰ ਦਾ ਨਾ ਉਹਨੂੰ ਆਗੂ ਬਣਾਓ ਯਾਰ, ਆਪਾਂ ਤਾਂ ਉਹਨੂੰ ਆਗੂ ਵੀ ਬਣਾ ਕੇ ਬਹਿ ਜਾਂਦੇ ਹਾਂ ਯਾਰ, ਸਾਡਾ ਤਾਂ ਭਈਆ ਹੀ ਕਰਦਾ ਲੈਣ ਦੇਣ, ਬੜੀ ਵਡਿਆਈ ਨਾਲ ਗੱਲਾਂ ਕਰਦੇ ਆਪਾਂ। ਕੀ ਲੈਣ ਦੇਣ ਤੇਰਾ ਕਰੂਗਾ, ਘਰ ਪੂਜਤਾ ਸੀ ਘਰ ਵਿਚਾਰੇ ਦਾ, ਜੇ ਕਿਤੇ ਗੱਲ ਕਰ ਮਾਤਾ ਫਿਰ ਵੀ ਬਚ ਗਈ ਹਲੇ। ਇਹਨਾਂ ਤੋਂ ਬਚੋ ਯਾਰ, ਜੇ ਜਿੰਨਾ ਵੀ ਬਚੀਦਾ ਬਚੋ। ਠੀਕ ਆ, ਕੰਮ ਤਾਂ ਆਪਾਂ ਨਹੀਂ ਹੁੰਦੇ ਇਹਨਾਂ ਬਿਨਾਂ, ਆਪਾਂ ਮੰਨਦੇ ਵੀ ਇਹ ਗੱਲ ਨਹੀਂ ਹੁੰਦੇ, ਪਰ ਆਪਾਂ ਘਰੇ ਰੱਖਣ ਲੱਗੇ ਯਾਰ ਸੋਚੋ ਵਿਚਾਰੋ, ਇੱਥੋਂ ਤਾਈਂ ਨਾ ਇਹਦੇ ਨਾਲ ਪਾਓ ਜਿਹੜਾ ਕਿ ਤੇਰੇ ਅੰਦਰ ਬਾਹਰ ਤੁਰਿਆ ਫਿਰੇ। ਇਹ ਪਸ਼ੂਆਂ 'ਚ ਰੱਖੋ, ਖੇਤ ਰੱਖੋ ਬਸ। ਘਰੇ ਯਾਰ ਕੋਈ ਆਪਣੇ ਗਰੀਬ ਕਰਦੀਆਂ ਮਹਿਰਿਆਂ ਦੀਆਂ ਬੁੜੀਆਂ ਹੋਰਾਂ, ਸਾਡੇ ਹੁਣ ਘਰੇ ਰੋਟੀ ਪਾਣੀ ਲਾਉਂਦੇ, ਸਾਡੇ ਬੱਚੇ ਆਏ ਆ, ਸਾਡੇ ਯਾਰ ਗੁਆਂਢ ਆ ਸਾਡੇ ਮਹਿੰਦਰ ਕਾ ਪਰਿਵਾਰ ਮਹਿਰਿਆਂ ਦਾ, ਸਾਡੇ ਤਾਂ ਇਹੀ ਕੰਮ ਆਉਂਦੇ ਆ। ਅਸੀਂ ਤਾਂ ਇਹਨਾਂ ਦੇ ਨਾਲ ਜੁੜੇ ਹਾਂ, ਜੇ ਢਿੱਲੇ ਮੱਠੇ ਹੁੰਦੇ ਅਸੀਂ ਮਦਦ ਵੀ ਕਰਦੇ ਹਾਂ, ਸਭ ਕੁਛ ਕਰਦੇ ਹਾਂ ਇਹਨਾਂ ਦੀ। ਅਤੇ ਅੱਜ ਸਾਡੇ ਘਰੇ ਜੇ ਰੋਟੀ ਪਾਣੀ ਲਾਉਂਦੇ ਤਾਂ ਇਹ ਲਾਉਂਦੇ ਆ। ਅਸੀਂ ਕਿਸੇ ਭਈਏ ਨੂੰ ਨਹੀਂ, ਕਿਸੇ ਹੋਰ ਨੂੰ ਨਹੀਂ ਵੜਨ ਦਿੰਦੇ। ਇਹ ਗਰੀਬ ਪਰਿਵਾਰ ਸਾਡੇ ਨਾਲ ਹੀ ਰਹਿੰਦਾ, ਅੰਦਰ ਬਾਹਰ ਅੰਦਰ ਸਾਫ਼ ਕਰਨਾ, ਮਾਂਜਾ ਮਾਰਨਾ ਸਭ ਇਹਨਾਂ ਨੇ, ਕਿਉਂਕਿ ਆਪਣੇ ਕੋਲੇ ਤਾਂ ਰਹਿੰਦੇ ਆ ਨਾ ਯਾਰ। ਇਹ ਕੰਮ ਇਹੋ ਜਿਹਾ ਨਹੀਂ ਕਰਦੇ ਹੁੰਦੇ ਕਦੇ ਵਾਸਤੇ ਵੀ। ਅਤੇ ਆਪਦਾ ਜਿਹੜਾ ਸਮਾਨ ਆ ਬਾਈ ਆਪਦਾ ਆਪ ਸੋਚ ਕੇ ਸਮਝ ਕੇ ਰੱਖੋ, ਜਿੰਦੇ ਕੁੰਡੇ ਲਾ ਕੇ ਰੱਖੋ। ਕਈ ਵਾਰ ਕੋਈ ਬੰਦਾ ਘਰ ਦੇ ਵਿੱਚ ਹੀ ਇਹੋ ਜਿਹਾ ਹੁੰਦਾ ਅਤੇ ਆਪਾਂ ਲਾ ਦਿੰਦੇ ਫਿਰ ਗਰੀਬ ਪਬਲਿਕ ਵੀ ਉਹ ਬੰਦਾ ਮਾਂਜਾ ਮਾਰਦੇ, ਕੁੜੀ ਮਾਰਦੇ ਸੀ, ਬੁੜੀ ਮਾਰਦੇ ਸੀ, ਉਹ ਇਹ ਫਿਰ ਇਹਨਾਂ ਜੁੰਮੇ ਆਪਾਂ ਲਾ ਦਿੰਦੇ ਹਾਂ। ਨਾ, ਆਪਦੀ ਚੀਜ਼ ਨੂੰ ਆਪ ਪੂਰਾ ਸੰਭਾਲ ਕੇ ਰੱਖੋ। ਲੋਕ ਤੁਹਾਡੇ ਕੋਲੇ ਅੱਜ ਕੱਲ੍ਹ ਤਾਂ ਬਾਹਰ ਅਲਮਾਰੀਆਂ ਯਾਰ ਇਹੋ ਜਿਹੀਆਂ ਆ ਗਈਆਂ, ਲੋਕ ਲੱਗਦੇ ਆ, ਉਹਦੀਆਂ ਦਾ ਸਮਾਨ ਰੱਖ ਕੇ ਲੋਕ ਲਾਓ। ਕੋਈ ਚੀਜ਼ ਆਪਦੀ ਕੀਮਤੀ ਆ ਉਹਨੂੰ ਆਪਦੀ ਸੱਤਾਂ ਜਿੰਦਿਆਂ ਤੋਂ ਅੰਦਰ ਰੱਖੋ, ਆਪਦੇ ਹੱਥ 'ਚ ਚਾਬੀ ਰੱਖੋ। ਕਿਸੇ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪ 100 ਵਾਰ ਸੋਚੋ ਵੀ ਕੀ ਕੰਮ ਹੋਣੇ ਚਾਹੀਦੇ ਆ, ਕੀ ਕਰਨੇ ਚਾਹੀਦੇ, ਤਾਂ ਆਪਣਾ ਪੰਜਾਬ ਬਚੂ ਅਤੇ ਨਹੀਂ ਪੰਜਾਬ ਦਾ ਕੋਈ ਹਾਲ ਨਹੀਂ। ਇਹਨੂੰ ਅੱਗੇ ਵੀ ਸ਼ੇਅਰ ਕਰ ਦਿਓ ਮੇਰੇ ਵੀਰ, ਇਹ ਸੱਚੀ ਸਟੋਰੀ ਆ ਕਿਸੇ ਪਿੰਡ ਦੀ, ਨਾ ਆਪਾਂ ਕਾਹਨੂੰ ਲੈਣਾ ਕਿਸੇ ਪਿੰਡ ਦਾ, ਕਿਸੇ ਭਈਏ ਦਾ, ਕਿਸੇ ਦਾ ਹੋਰ ਦਾ, ਅਤੇ ਇਹ ਸੱਚੀ ਸਟੋਰੀ ਆ। ਅੱਗੇ ਸ਼ੇਅਰ ਕਰ ਦਿਓ, ਅੱਗੇ ਵੀ ਨੈੱਟ 'ਤੇ ਚੱਲਦੀ ਹੈ ਇਹ। ਉਦੋਂ ਅਗਾਂਹ ਉਹਨੇ ਕਿਹਾ ਬਾਈ ਸ਼ੇਅਰ ਕਰ ਦਿਓ, ਉਦੋਂ ਅਗਾਂਹ ਆਪਾਂ ਪਾ ਤੀ ਬਣਾ ਕੇ ਅਤੇ ਅਗਾਂਹ ਦੀ ਅਗਾਂਹ ਤੁਸੀਂ ਹੋਰ ਬਾਈ ਮੇਰੇ ਸ਼ੇਅਰ ਕਰੀ ਚੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।